ਦੋਸਤੋ, ਸਤਿ ਸ੍ਰੀ ਅਕਾਲ। ਸ਼ੰਭੂ ਮੋਰਚਾ, ਆਓ ਤੁਹਾਨੂੰ ਦਿਖਾਵਾਂ ਇੱਥੇ ਸਾਡੀਆਂ ਮਾਤਾਵਾਂ ਕਿਸ ਤਰ੍ਹਾਂ ਜੀਵਨ ਬਤੀਤ ਕਰਦੀਆਂ ਨੇ। ਆਓ ਆਪਾਂ ਦੇਖਦੇ ਆ, ਕਰਦੇ ਆ ਇਹਨਾਂ ਨਾਲ ਗੱਲਾਂ ਬਾਤਾਂ। ਵੀਡੀਓ ਸ਼ੇਅਰ ਕਰਦਿਆ ਕਰੋ ਯਾਰ, ਧੰਨਵਾਦ ਤੁਹਾਡਾ। ਇੱਥੇ ਸਾਈਕਲ ਦੇ ਉੱਪਰ ਘੁੰਮਦਾ ਜੀ ਮੈਂ, ਸਾਰੇ ਸਾਈਕਲ ਤੇ ਘੁੰਮ ਕੇ ਇਹ ਸਭ ਕੁਛ ਰਿਕਾਰਡ ਇਕੱਠਾ ਕਰ ਰਿਹਾ ਸਾਡੀ ਆਉਣ ਵਾਲੀ ਪੀੜ੍ਹੀ ਲਈ। ਸ਼ੇਅਰ ਕਰਦਿਆ ਕਰੋ ਦੱਬ ਕੇ, ਧੰਨਵਾਦ।
ਕੀ ਕਰੇ ਬੰਦਾ? ਹਾਂ, ਕੁੜੀਆਂ ਇਹ ਗੱਲ ਨਹੀਂ ਸੁਣਦੀਆਂ ਸਾਡੀ। ਹਾਂ, ਤੇ ਮੈਂ ਤੇ ਆਨੀ ਆ ਵੀ ਚੱਲ ਤੇ ਇੱਥੇ ਰਹਿੰਦੀਆਂ ਤੇ ਉਹ ਹੁਣ ਕਦੋਂ ਦੀਆਂ ਗਈਆਂ ਭੈਣੇ। ਮੇਰੇ ਕੋਲ ਆ ਤੇ ਕਾਠ ਦਾ।
ਉਹ ਕਾਰਡ ਤੇ ਇੱਥੇ ਸਾਡੇ ਕੋਲ ਆ ਤੇ
ਉਹ ਤੋਂ ਬੋਲ ਕੇ ਦੱਸਦੀ ਨਾ, ਪੜ੍ਹ ਕੇ ਦੱਸਦੀ।
ਮੈਨੂੰ ਬੋਲਿਆ ਨਹੀਂ ਨਾ ਜਾਂਦਾ ਮੇਰੇ ਕੋਲ, ਮੈਂ ਪੜ੍ਹੀ ਹੋਵਾਂ ਤੇ ਫੇਰ ਆ ਨਾ।
ਸਕੂਲ ਗਈ ਸੀ?
ਉਦੋਂ ਮੇਰਾ ਬਾਬਾ ਮਰ ਗਿਆ।
ਕੀ ਕਹਿੰਦਾ?
ਨਖੱਤਾ ਆਂਦਾ ਸੀ ਭਈ ਨਾ ਮੁੰਡਿਆਂ ਨੂੰ ਨਹੀਂ ਪੜ੍ਹਾਉਣਾ ਤੇ ਤੂੰ ਇਹਦੇ ਕੋ ਕਰਾ ਲਾ ਬੀਏ, ਕੁੜੀ ਨੂੰ ਘੱਲਿਆ ਕਰ ਸਕੂਲੇ। ਆਹੋ, ਆ ਕੁੜੀ ਪੜ੍ਹਾ ਤੇ ਮੁੰਡਿਆਂ ਨੂੰ, ਮੁੰਡਿਓ ਤੁਸੀਂ ਹਟ ਜਿਓ ਸਕੂਲੋਂ, ਤੁਸੀਂ ਨਾ ਜਾਇਓ।
ਅੱਛਾ, ਵੀ ਕੁੜੀ ਪੜ੍ਹਾਉਣੀ ਨਹੀਂ। ਫੇਰ?
ਤੇ ਤੂੰ ਪੜ੍ਹ ਗਈ?
ਤੇ ਫੇਰ ਉਹ ਉਹ ਮੈਂ ਫਿਰ ਹਟ ਗਈ ਛੇਵੀਂ ਚੋਂ।
ਛੇ ਪੜ੍ਹੀਆਂ ਵੀ ਆ, ਛੇ?
ਛੇ ਪੜ੍ਹੀਆਂ ਨੇ ਤੇ ਫੇਰ ਮੈਂ ਹਟ ਗਈ।
ਅਖਬਾਰ ਅਖਬਾਰ
ਅਖਬਾਰ ਪੜ੍ਹ ਲੈਣੀ ਪੰਜਾਬੀ ਦੀ ਹੋਵੇ ਤੇ ਕੁਛ ਹਿੰਦੀ ਵੀ ਥੋੜ੍ਹੀ ਬਹੁਤੀ ਵਿੱਚੋਂ ਨਾ ਪਛਾਣ ਕਰ ਲੈਂਦੀ ਹਾਂ।
ਤੈਨੂੰ ਤੇਰੀ ਮਾਂ ਨੇ ਨਹੀਂ ਕਿਹਾ ਵੀ ਤੂੰ ਪੜ੍ਹ ਲੈ?
ਮਾਂ ਵੀ ਬਾਬੇ ਦੇ ਮਗਰ ਲੱਗੀ ਸੀ ਤੇ ਆਹ ਪਿੱਛੇ ਪਿੱਛੇ ਬਾਬੇ ਨਖੱਤੇ ਨੀ ਤੇ ਜੇ ਮੇਰੇ ਵਿਆਹ ਨੂੰ ਮਹੀਨਾ ਹੋਇਆ ਤੇ ਨਖੱਤਾ ਮਰ ਗਿਆ। ਮੈਂ ਕਿਹਾ ਚੰਗਾ ਹੀ ਹੋਇਆ।
ਲੱਲਾ।
ਤੇ ਜੇ ਮੇਰਾ ਸ਼ਗਨ ਤੋਰਿਆ ਤੇ ਪੰਜ ਰੁਪਈਏ ਘੱਲ ਦਿੱਤੇ ਸ਼ਗਨ 'ਚ, ਤੇ ਕੂਜੇ ਜੇ ਕੂਜੇ ਜੇ ਅੰਤਰੇ ਮਿਸ਼ਰੀ ਜੀ ਦਾ ਡਾਲ।
ਪਿੱਛੇ ਐਵੇਂ ਹੀ ਸੀ, ਏਦਾਂ ਹੀ ਸੀ।
ਤੇ ਉਹ ਬਾਬਾ ਆਂਦਾ ਵਾ, ਪੰਜ ਰੁਪਈਏ ਅੱਜ ਘੱਲ ਦਿੱਤੇ ਤੇ ਮੁੜ ਕੇ ਕੀ ਦੇਵੇਂਗੀ? ਚਾਂਦੀ ਦੇ ਰੁਪਈਏ ਉਦੋਂ ਹੁੰਦੇ ਸੀ, ਤੇ ਮੁੜ ਕੇ ਕੀ ਦੇਵੇਂਗੀ? ਪੰਜਾਂ ਰੁਪਈਆਂ ਦੇ ਮਗਰ ਵਿਦਾਇਗੀ ਦਿੰਦੇ ਸੀ ਪਿੱਛੇ, ਤੇ ਜਿਹਦੇ ਕੋਲ ਵਿਦਾਇਗੀ ਕੋਈ ਸੌ ਦਿੰਦਾ, ਕੋਈ ਦੋ ਸੌ, ਕੋਈ ਪੰਜ ਸੌ, ਕੋਈ ਹਜ਼ਾਰ ਵੀ ਦਿੰਦਾ ਸਹੁਰੇ ਨੂੰ ਦੇਣ।
ਮਾਤਾ ਪ੍ਰਕਾਸ਼ ਕੌਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਤਾ, ਮੈਨੂੰ ਕੋਈ ਤੇਰੇ ਬਚਪਨ ਦੀ ਗੱਲ ਸੁਣਾ ਤੇਰੀ।
ਬਚਪਨ ਦੀ ਵੀ ਮੇਰਾ ਪੰਜਾਹ ਚੱਕ ਪਿੰਡ ਸੀ ਬਾਹਰ ਲਾਇਲਪੁਰ ਦੇ ਜ਼ਿਲ੍ਹੇ, ਤੇ ਜੱਗੂ ਵਾਲੀ ਪੰਜਾਹ ਵੱਜਦੀ ਹੁੰਦੀ ਸੀ। ਉਹ ਬਦਮਾਸ਼ ਸੀ ਜੱਗੂ, ਤੇ ਉਹ ਸਾਡੇ ਪਿੰਡ 'ਚ ਰਹਿੰਦਾ ਹੁੰਦਾ ਸੀ। ਤੇ ਉਹ ਜੱਗੂ ਵਾਲੀ ਪੰਜਾਹ ਵੱਜਦੀ, ਉੱਥੋਂ ਅਸੀਂ ਆਏ ਹਾਂ। ਤੇ ਜਦੋਂ ਵੀ ਆਪਾਂ ਉੱਥੋਂ ਘਰੋਂ ਜਿੱਦਣ ਸੰਤਾਲੀ ਦੀ ਵੰਡ ਹੋਈ ਆ ਨਾ ਤੇ ਹੱਲਾ ਗੁੱਲਾ ਬੋਲਿਆ, ਤੇ ਉੱਦਣ ਆਪਾਂ ਜਦੋਂ ਤੁਰੇ ਆ ਤੇ ਅਸੀਂ ਦੁੱਧ ਤੱਤਾ ਧਰਿਆ ਸੀ, ਕਾੜਨੇ 'ਚ ਕ- ਧਰਦੇ ਸੀ ਨਾ ਪੜੋਲੀਆਂ 'ਚ।
ਹਾਂ।
ਤੇ ਮੈਂ ਆਪਣੇ ਬਾਬੇ ਨੂੰ ਆਖਿਆ, ਹੁਣ ਘੋੜੀ ਨੂੰ, ਦੋ ਭਰਾ ਸੀ ਨਿੱਕੇ ਨਿੱਕੇ, ਇੱਕ ਦੋ ਚਾਚੇ ਦੇ ਪੁੱਤ ਸੀ ਤੇ ਇੱਕ ਮੈਂ ਸਾਂ, ਤੇ ਸਾਨੂੰ ਲੱਦ ਲਿਆ ਘੋੜੀ ਤੇ।
ਨਿੱਕੇ ਨਿਆਣੇ ਮੇਰੇ ਭੈਣ ਭਰਾ।
ਤੇ ਮੈਂ ਰੋਵਾਂ, ਉੱਥੇ ਪਿੰਡ ਉੱਨੀ ਸੀ, ਉੱਥੋਂ ਤੱਕ ਮੈਂ ਰੋਂਦੀ ਆਈ ਵੀ ਦੁੱਧ ਸਾਡਾ ਭੜੋਲੀ 'ਚ ਰਹਿ ਗਿਆ।
ਪੜੋਲੀ ਚ ਰਹਿ ਗਿਆ, ਉਹ ਨਹੀਂ ਅਸੀਂ ਲੈ ਕੇ ਆਏ।
ਉਹ ਆਂਦਾ ਕੁੜੀ ਜਾਵੀ ਸਹੁਰੀ ਨਾ ਹੋਵੇ ਤੇ, ਬਾਬਾ ਮੇਰਾ ਆਂਦਾ ਸਹੁਰੀ ਨਾ ਹੋਵੇ ਤੇ ਇਹ ਪੇ ਇਹ ਲੋਕਾਂ ਨੂੰ ਜਾਨਾਂ ਦੀ ਪਈ, ਇਹਨੂੰ ਦੁੱਧ ਦੀ ਪਈ ਆ।
ਹਾਂ। ਆਹ।
ਤੇ ਮੇਰਾ ਚਾਚਾ ਤੇ ਮੇਰਾ ਵੱਡਾ ਜਿਹੜਾ ਭਰਾ ਸੀ ਨਾ, ਉਹ ਵੀ ਤਗੜਾ ਸੀ ਦਾੜੀ ਵਾਲਾ, ਤੇ ਉਹ ਪੰਜ ਮੱਝਾਂ ਹਿੱਕੀ ਆਉਂਦੇ ਸੀ ਮਗਰ। ਆਂਦਾ ਵੀ ਜੋਗਿੰਦਰ ਤੇ ਬਚਨ ਮੱਝਾਂ ਲਈ ਆਉਂਦੇ ਆ, ਤੈਨੂੰ ਚੋ ਕੇ ਦੁੱਧ ਤੱਤਾ ਧਰ ਦਾਂਗੇ। ਫੇਰ ਅਸੀਂ ਉੱਥੇ ਚਾਹ ਪੀਣ ਗਿੱਝੇ ਸਾਂ। ਤੇ ਫੇਰ ਅਸੀਂ ਮੇਰੇ ਬਾ ਚਾਚੇ ਨੇ ਸੱਕ ਵੱਢ ਕੇ ਲਿਆਂਦੇ ਕਿੱਕਰਾਂ ਦੇ, ਕਿੱਕਰਾਂ ਨਾਲੋਂ ਸੱਕ ਲਾਏ, ਤੇ ਉਹ ਸਾਨੂੰ ਚਾਹ ਰਿੰਨ ਕੇ ਨਾ ਪਾਣੀ 'ਚ ਤੇ ਵਿੱਚ ਦੁੱਧ ਪਾ ਕੇ ਤੇ ਮਿੱਠਾ ਪਾ ਕੇ ਦੇ ਦੇ।
ਆਹ। ਹਾਂ।
ਫਿਰ ਸਾਡਾ ਉੱਧਰ ਬਾਗ ਸੀ ਨਿੰਬੂਆਂ ਦਾ, ਨਿੰਬੂਆਂ ਦਾ।
ਹਾਂ, ਕਿੱਕਰਾਂ ਦੇ ਸੱਕ ਵੀ ਪਾ ਲੈਂਦੇ ਹੁੰਦੇ ਸੀ।
ਅਸੀਂ ਮੁਰੱਬਾ ਆਂਦੇ ਹੁੰਦੇ ਸਾਂ ਵੀ ਮੁਰੱਬੇ ਚੱਲੇ ਆ। ਲਾਗੇ ਸਾਡੇ ਨਾ ਮੁਲਤਾਨ ਸੀ, ਉੱਥੇ ਫੌਜ ਰਹਿੰਦੀ ਹੁੰਦੀ ਸੀ ਮੁਰੱਬੇ ਦੇ ਲਾਗੇ, ਘੋੜਿਆਂ 'ਤੇ ਰਹਿੰਦੇ ਹੁੰਦੇ ਸੀ ਉਹ, ਗਸ਼ਤ ਕਰਦੇ ਹੁੰਦੇ ਸੀ ਫੌਜੀ ਜਿਹੜੇ, ਤੇ ਛਾਉਣੀ ਸੀ ਜੇ ਲਾਗੇ। ਤੇ ਅਸੀਂ ਫੇਰ ਉੱਥੋਂ ਨਿੰਬੂਆਂ ਦਾ ਬਾਗ, ਤੇ ਮੇਰੀ ਦਾਦੀ ਨੇ ਨਾ ਐਡਾ ਮਰਤਬਾਨ ਲੈ ਕੇ ਤੇ ਲੂਣ ਦਾ ਕਾਲੀਆਂ ਮਿਰਚਾਂ ਦਾ ਪੀਹ ਕੇ ਭਰ ਲਿਆ ਤੇ ਨਿੰਬੂ, ਵੀ ਜਦੋਂ ਤੁਹਾਨੂੰ ਪਾਣੀ ਦੀ ਤੇਹ ਲੱਗੂ ਤੇ ਨਿੰਬੂ ਤੇ ਲੂਣ ਲਾਇਓ ਤੇ ਪੀਓ।
ਹਮ। ਅੱਡੇ ਤੇ ਆਏ ਤੇ ਫੇਰ ਸਾਨੂੰ ਪੈ ਗਏ ਰਾਹ 'ਚ।
ਮੁਸਲਮਾਨ। ਤੇ ਅਸੀਂ ਉੱਥੇ ਨਾ ਫੇਰੂ ਭਾਈ ਫੇਰੂ ਸੀ ਪਿੰਡ, ਤੇ ਉੱਥੇ ਦਰ ਨਦੀ ਸੀ ਤੇ ਉਹਦੇ ਸੁੱਕੀ ਸੀ, ਤੇ ਲੋਕੀ ਗੱਡੇ ਵਿੱਚੋਂ ਦੀ ਲੰਘਾ ਲੰਘਾ ਤਾਂ ਚੜਾਈ ਜਾਂਦੇ ਵੀ ਅੱਗੇ ਲੰਘ ਜਾਈਏ। ਤੇ ਮੇਰੇ ਚਾਚੇ ਨੇ ਗੱਡਾ ਵਿੱਚ ਸੁੱਟ ਦਿੱਤਾ ਤੇ ਉਹ ਉਹਨਾਂ ਨੇ ਪਾਣੀ ਛੱਡ ਦਿੱਤਾ।
ਓ।
ਤੇ ਚਾਚੇ ਸਾਡੇ ਨੇ ਨਾ ਧੂ ਧਾ ਕੇ ਸਾਨੂੰ ਤੇ ਕੱਢ ਲਿਆ ਤੇ ਗੱਡੇ ਤੋਂ ਲਾਹ ਲਿਆ, ਤੇ ਮਿਰਚਾਂ ਉਹ ਲੂਣ ਵਾਲਾ ਤੇ ਨਿੰਬੂ ਵਾਲਾ ਬੋਰਾ ਧੂ ਲਿਆਇਆ, ਤੇ ਬਾਕੀ ਉਹ ਰੁੜ ਗਿਆ ਸਾਡਾ ਸਮਾਨ। ਮੇਰੀ ਮਾਂ ਦਾ ਪੰਜ ਤੋਲੇ ਸੋਨਾ ਰੁੜ ਗਿਆ ਵਿੱਚ, ਰਜਾਈ ਦੇ ਵਿੱਚ ਸੀਤਾ ਹੈ, ਰਜਾਈ ਸੀਤਾ ਹੈ। ਆਂਦੀ ਵੇ ਜੋਗਿੰਦਰਾ ਵੇ, ਉਹ ਤੇ ਰਜਾਈ ਰੁੜ ਗਈ ਵੇ ਜਿਹਦੇ ਚ ਸੋਨਾ ਸੀਤਾ ਹੈ। ਆਂਦਾ ਕੁੜੀ ਜਾਵੀਏ ਪਹਿਲੋਂ ਕਿਉਂ ਨਹੀਂ ਦੱਸਿਆ, ਮੈਂ ਧੂ ਲਿਆਉਂਦਾ ਉਹ ਵੀ ਪਾਣੀ ਪੂਣੀ ਚ। ਤੇ ਉਹ ਵੀ ਰੁੜ ਗਿਆ। ਮੇਰੀ ਮਾਂ ਬੜੀ ਬਿਮਾਰ ਵਿਚਾਰੀ ਹੋਈ। ਤੇ ਫੇਰ ਉੱਥੋਂ ਸਾਨੂੰ ਬਾਬਾ ਸਾਡਾ ਘੋੜੀ ਤੇ ਫੇਰ ਚੜਾਇਆ, ਕਾਠੀ ਤੇ ਪਾਈ ਘੋੜੀ ਤੇ ਘੋੜਾ ਸੀ, ਤੇ ਉਹਨਾਂ ਦੋਵਾਂ ਤੇ ਕਾਠੀਆਂ ਪਾਈਆਂ। ਫੇਰ ਸਾਨੂੰ ਨਿੱਕੇ ਨਿੱਕੇ ਨਿਆਣਿਆਂ ਨੂੰ ਲੱਦ ਕੇ ਤੇ ਲੈ ਅੱਗੇ ਅੱਗੇ ਲਈ ਆਵੇ, ਤੇ ਮਗਰੋਂ ਮਈਆਂ ਹਿੱਕੀ ਆਉਣ, ਤੇ ਮੇਰੀ ਚਾਚੀ ਤੇ ਮਾਂ ਤੁਰੀਆਂ ਆਉਣ, ਦਾਦੀ ਵੀ ਤੁਰੀ ਆਵੇ, ਦਾਦੀ ਤਗੜੀ।
ਤੇ ਉਹਦੇ ਚੀਚੇ ਪੇਕੇ ਸੀ। ਚੀਚੇ।
ਜਿਹੜਾ ਤੁਹਾਡਾ ਪਿੰਡ ਸੀਗਾ, ਜਿਹੜਾ ਤੇਰਾ ਪਿੰਡ ਸੀਗਾ, ਉਹ ਕਿੱਡਾ ਕੁ ਵੱਡਾ ਸੀਗਾ?
ਹਾਂ, ਹਾਂ, ਛੋਟਾ ਹੀ ਸੀ।
ਕਿੰਨੇ ਕੁ ਘਰ ਸੀ?
ਮੁਸਲਮਾਨਾਂ ਦੇ ਘਰ ਸੀ, ਸਾਡੇ ਤੇ ਦੋ ਚਾਰ ਹੀ ਘਰ ਸੀ ਜ਼ਿਮੀਂਦਾਰਾਂ ਦੇ। ਕੁਛ ਤੇੜੇ ਬੈਠੇ ਸੀ ਸਾਡੇ ਨਾਲ ਆਏ, ਉਹ ਮੇਰੇ ਪਿਓ ਦੀ ਮਾਸੀ ਸੀ। ਬਸ ਇਹੋ ਦੋ ਤਿੰਨ ਘਰ ਸੀ ਸਾਡੇ। ਇੱਕ ਤੇਲੀ ਸੀ, ਉਹ ਬੜਾ ਸਾਡੇ ਘਰ ਆਉਂਦਾ ਹੁੰਦਾ ਸੀ ਤੇ ਮੇਰੇ ਜਿੰਨੇ ਵੀ ਚਾਚਾ ਪਿਓ ਉਹਦੇ ਘਰ ਵੀ ਚਲੇ ਜਾਂਦੇ ਹੁੰਦੇ, ਉਹ ਵੀ ਸਾਡੇ ਘਰ ਆ ਜਾਂਦਾ ਹੁੰਦਾ। ਉਹਨਾਂ ਦੀਆਂ ਬੁੱਢੀਆਂ ਵੀ ਸਾਡੇ ਘਰ ਆ ਜਾਂਦੀਆਂ। ਉਹ ਫੇਰ ਵੇਖੋ ਐਡਾ ਉਹ ਸੀ ਧਰਮੀ, ਸਾਡੀ ਭੂਆ ਦੀ ਨੂੰਹ ਉੱਧਰ ਰਹਿ ਗਈ ਸੀ ਤੇ ਉਹ ਸੇਧ ਰੱਖ ਕੇ ਉਹ ਤੇਲੀ ਦੀ ਤੇ ਉਹਦੇ ਘਰ ਚਲੀ ਗਈ। ਫੇਰ ਅਸੀਂ ਉਹਨੂੰ ਸਾਨ ਇਹਨਾਂ ਨੂੰ ਤੇ ਐਡਰੈਸ ਯਾਦ ਸੀ ਤੇ ਉਹਨੂੰ ਵੀ ਸਾਡਾ ਕੀ ਪਤਾ ਸੀ ਵੀ ਕਿੱਥੇ ਬੈਠੇ ਵਿਚਾਰੇ ਜਾ ਕੇ। ਤੇ ਅਸੀਂ ਚਵਿੰਡੇ ਜਦੋਂ ਬੈਠੇ ਨਾ ਆਣ ਕੇ, ਚਵਿੰਡੇ ਆਏ ਤੇ ਉਹ ਮੇਰੇ ਚਾਚੇ ਨੇ ਕਾਟ ਲਿਖ ਕੇ ਪਾਇਆ। ਉੱਧਰ ਦਾ ਐਡਰੈਸ ਉਹਨੂੰ ਯਾਦ ਸੀ ਨਾ ਵੀ ਲਾਇਲਪੁਰ ਜ਼ਿਲ੍ਹਾ ਵਾ, ਪਿੰਡ ਸਾਡਾ ਆ ਵਾ, ਤਹਿਸੀਲ ਟੋਭਾ ਵਾ। ਤੇ ਉਹਨੇ ਸਾਨੂੰ ਉੱਥੇ ਫਿਰ ਉਹਨੇ ਸਾਨੂੰ ਕਾਟ ਫੇਰ ਪਾਇਆ ਵੀ ਜਗੀਰ ਕੌਰ ਮੇਰੇ ਕੋਲ ਆ ਤੇ ਤੁਸੀਂ ਇੱਧਰ ਦੀ ਆਰਮੀ ਲਿਆ ਕੇ ਤੇ ਲੈ ਸਕ ਪੁਲਿਸ ਲਿਆ ਕੇ ਖੜ ਸਕਦੇ ਜੇ ਤੇ ਮੈਂ ਤੁਹਾਨੂੰ ਸਰਹੱਦ ਲੰਘਾ ਕੇ ਜਾਊਂਗਾ। ਫੇਰ ਉਹ ਮੇਰਾ ਚਾਚਾ ਫੇਰ ਗਿਆ, ਇਕੱਲਾ ਹੀ ਗਿਆ ਤੇ ਉਹ ਤੇਲੀ ਗਾੜੀਓਂ ਜਿੱਥੋਂ ਉਤਰਨਾ ਸੀ ਨਾ ਗੱਡੀ ਤੋਂ, ਗੋਜਰੇ ਉਤਰਨਾ ਸੀ, ਉੱਥੇ ਆਇਆ ਸੀ। ਦੀਨਾ ਤੇਲੀ ਸੀ ਉਹ, ਦੀਨਾ ਨਾਂ ਸੀ ਉਹਦਾ, ਕੋਹਲੂ ਉਹਨਾਂ ਦਾ ਬੌਲਦ ਜੋ ਕੇ ਤੇਲ ਕੱਢਦਾ ਹੁੰਦਾ। ਤੇ ਉਹ ਨਾ ਉਹਨੇ ਫਿਰ ਕੀ ਕੀਤਾ ਵੀ ਉਹਨੇ ਚਿ- ਜਦੋਂ ਪੜ੍ਹਿਆ ਨਾ ਵੀ ਇਹਨੇ ਆਖਿਆ ਨਾ ਵੀ ਮੈਂ ਇੰਨੀ ਤਰੀਕ ਨੂੰ ਆ ਜਾਊਂਗਾ ਤੇ ਤੂੰ ਮੈਨੂੰ ਇਸ ਟਾਈਮ ਤੇ ਜਦੋਂ ਗੱਡੀ ਆਉਣੀ ਲੈ ਜਾਈਂ। ਉਹ ਫਿਰ ਅੱਗੇ ਵਾਂਢੀ ਆਇਆ, ਲੈ ਗਿਆ। ਉਹਦੇ ਕੋਲ ਦੋ ਰਾਤਾਂ ਰਿਹਾ ਤੇ ਉਹ ਫਿਰ ਸਾਨੂੰ ਉਹਨੂੰ ਮੇਰੇ ਚਾਚੇ ਨੂੰ ਪਾਰ ਸਰਹੱਦ ਲੰਘਾ ਕੇ ਗਿਆ। ਤੇ ਫੇਰ ਉਹ ਸਾਡੇ ਐਡਰੈਸ ਲਿਆ ਉਹਨੇ, ਫਿਰ ਸਾਡੇ ਕੋਲ ਆਇਆ ਇੱਥੇ ਚਵਿੰਡੇ ਦੇਵੀ ਦੇ।
ਉਹ ਕਦੋਂ ਆਇਆ, ਕਿੰਨੇ ਚਿਰ ਬਾਅਦ, ਜਦੋਂ ਆਪਾਂ ਦੇਸ਼ ਆਜ਼ਾਦ ਹੋ ਗਿਆ ਸੀ?
ਜਦੋਂ ਅਸੀਂ ਪਾਕਿਸਤਾਨ ਚੋਂ ਆਏ, ਮੇਰਾ ਵਿਆਹ ਹੋਇਆ ਸੀ।
ਤੁਹਾਡਾ ਵਿਆਹ ਇੱਧਰ ਆ ਕੇ ਹੋਇਆ ਸੀ?
ਆਹੋ, ਇੱਧਰ ਆਣ ਕੇ ਹੋਇਆ, ਅਠਵੰਜਾ ਸੰਨ ਚ ਮੇਰਾ ਵਿਆਹ ਹੋਇਆ। ਤੇ।